ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਕੱਲ ਹੁਣ ਆਪਾਂ ਇੱਕ ਕਿਤਾਬ ਸ਼ੁਰੂ ਕੀਤੀ ਹੋਈ ਆ ਸ਼ੋਲੇ, ਤੇ ਕੱਲ ਮੈਂ ਤੁਹਾਨੂੰ ਉਹ ਬੁੱਕ ਦਿਖਾਈ ਵੀ ਸੀਗੀ, ਤੇ ਉਹਦੇ ਵਿੱਚ ਹੀ ਰਹਿੰਦੇ ਹਾਂ। ਹਾਲੇ 4-5 ਦਿਨ ਆਪਾਂ ਇਸੇ ਦੁਨੀਆ ਦੇ ਵਿੱਚ ਰਵਾਂਗੇ, ਇਹਨਾਂ ਕਿਰਦਾਰਾਂ ਦੇ ਨਾਲ ਰਵਾਂਗੇ। ਕੱਲ ਵੀ ਤੁਹਾਨੂੰ ਮੈਂ ਕੁਝ ਦਿਲਚਸਪ ਕਿੱਸੇ ਦੱਸੇ, ਕੁਝ ਅੱਜ ਦੱਸਦਾ। ਇੱਕ ਚੀਜ਼ ਹੋਰ ਆ, ਪਹਿਲਾਂ ਮੈਂ ਅੱਜ ਜੋ ਸਟਾਰਟ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੱਲ ਦੱਸਣੀ ਆ ਕਿ ਜਦੋਂ ਆਪਾਂ ਬੁੱਕ ਪੜ੍ਹਦੇ ਹਾਂ, ਜਿਵੇਂ ਆਪਾਂ ਹੁਣ ਮੂਵੀ ਦੇਖੀ ਤਾਂ ਆਪਾਂ ਬਸ ਮੂਵੀ ਦੇਖੀ, ਆਪਾਂ ਉਹਨੂੰ ਪ੍ਰੇਜ਼ ਕਰਤਾ ਤੇ ਗੱਲ ਖਤਮ ਹੋ ਗਈ। ਪਰ ਜਦੋਂ ਆਪਾਂ ਬੁੱਕਸ ਪੜ੍ਹਦੇ ਹਾਂ, ਉਹਨਾਂ ਨੂੰ ਬਣਾਉਣ ਦੇ ਟਾਈਮ ਦੀਆਂ ਚੀਜ਼ਾਂ ਨੂੰ ਪੜ੍ਹਦੇ ਹਾਂ, ਤਾਂ ਆਪਾਂ ਨੂੰ ਪਤਾ ਲੱਗਦਾ ਕਿ ਇੱਕ ਮਾਸਟਰਪੀਸ ਆ। ਜਿਵੇਂ ਇੱਕ ਕਲਾਕਾਰ ਨੇ ਕੁਝ ਬਣਾਇਆ, ਇੱਕ ਪੇਂਟਰ ਨੇ ਕੋਈ ਚੀਜ਼ ਬਣਾਈ ਆ, ਇੱਕ ਬੁੱਤ ਘਾੜੇ ਨੇ ਕੋਈ ਚੀਜ਼ ਬਣਾਈ ਆ, ਤੇ ਉਹ ਜਿਹੜਾ ਜਿਵੇਂ ਉਸੇ ਤਰ੍ਹਾਂ ਹੀ ਇਹ ਫਿਲਮ ਸੀਗੀ ਸ਼ੋਲੇ, ਤਾਂ ਆਪਣੇ ਲਈ ਉਹ ਇੱਕ 3 ਘੰਟੇ ਦੀ ਐਂਟਰਟੇਨਮੈਂਟ ਆ, ਪਰ ਇੱਕ ਮਾਸਟਰਪੀਸ ਬਣਾਉਣ ਦੇ ਵਿੱਚ ਕਿੰਨੀ ਜ਼ਿਆਦਾ ਮਿਹਨਤ ਲੱਗਦੀ ਆ, ਮਤਲਬ ਉਹ ਚੀਜ਼ਾਂ ਇਹਨਾਂ ਕਿਤਾਬਾਂ ਨੂੰ ਪੜ੍ਹਨ ਤੋਂ ਬਾਅਦ ਪਤਾ ਲੱਗਦੀਆਂ ਨੇ। ਤੇ ਜਦੋਂ ਮੈਂ ਵੀ ਇਹ ਬੁੱਕ ਪੜ੍ਹੀ ਸ਼ੋਲੇ, ਤਾਂ ਮੈਂ ਵੀ ਮਤਲਬ ਇੱਕ ਕਹਿ ਸਕਦਾ ਨਾ ਕਿ ਆਪਾਂ ਦਿਲੋਂ ਸਲੂਟ ਕੀਤਾ ਕਿ ਉਹਨਾਂ ਲੋਕਾਂ ਨੂੰ ਕਿ ਕਮਾਲ ਦੇ ਪਰਫੈਕਸ਼ਨਿਸਟ ਲੋਕ ਸੀ, ਤੇ ਇੱਕ ਪੂਰੀ ਟੀਮ ਜਦੋਂ ਇਹੋ ਜਿਹੇ ਲੋਕਾਂ ਦੀ ਬਣਦੀ ਆ ਤਾਂ ਫਿਰ ਇੱਕ ਮਾਸਟਰਪੀਸ ਤਿਆਰ ਹੁੰਦਾ, ਇੱਕ ਸ਼ੋਲੇ ਤਿਆਰ ਹੁੰਦੀ ਆ। ਤਾਂ ਉਹਦੇ ਨਾਲ ਰਿਲੇਟਡ ਅੱਜ ਦਾ ਸਭ ਤੋਂ ਪਹਿਲਾ ਕਿੱਸਾ, ਰਮੇਸ਼ ਸਿੱਪੀ ਦੀ ਡਾਇਰੈਕਟ ਕੀਤੀ ਹੋਈ ਹੈ ਫਿਲਮ, ਤੇ ਯੰਗ ਸੀਗੇ ਲੜਕਾ, ਪਰਫੈਕਸ਼ਨਿਸਟ ਪੂਰੇ। ਉਸ ਟਾਈਮ ਇੱਕ ਹੁੰਦਾ ਕੀ ਸੀਗਾ, ਕਿਉਂਕਿ ਇਹ ਫਿਲਮ ਵੀ ਡਾਕੂਆਂ ਨਾਲ ਰਿਲੇਟਡ ਆ, ਤੇ ਕਿਉਂਕਿ ਗੱਬਰ ਸਿੰਘ ਆ ਡਾਕੂ, ਡਾਕੂਆਂ ਦੀ ਕਹਾਣੀ ਆ। ਜਿਹੜੇ ਟਾਈਮ ਇਹ ਫਿਲਮ ਬਣੀ ਉਸ ਟਾਈਮ ਮੇਨ ਡਾਕੂਆਂ ਦਾ ਜਿਹੜਾ ਗੜ੍ਹ ਮੰਨਿਆ ਜਾਂਦਾ ਸੀ ਇੰਡੀਆ ਦੇ ਵਿੱਚ, ਚੰਬਲ ਘਾਟੀ ਸੀਗੀ। ਪਰ ਚੰਬਲ ਘਾਟੀ ਉਸ ਟਾਈਮ ਸੇਫ ਨਹੀਂ ਸੀ, ਕਿਉਂਕਿ ਉਸ ਟਾਈਮ ਵੀ ਉੱਥੇ ਬਹੁਤ ਸਾਰੇ ਡਾਕੂ, ਬਹੁਤ ਸਾਰੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਸੀ। ਤਾਂ ਜਿਹੜੀ ਇੰਡੀਅਨ ਹਿੰਦੀ ਸਿਨੇਮਾ ਸੀਗਾ, ਉਹਨਾਂ ਦੇ ਲਈ ਇਹੋ ਜਿਹੀਆਂ ਫਿਲਮਾਂ ਨੂੰ ਸ਼ੂਟ ਕਰਨ ਦੀ ਜਿਹੜੀ ਸਭ ਤੋਂ ਮੇਨ ਪਪੂਲਰ ਜਗ੍ਹਾ ਸੀ, ਉਹ ਸੀਗੀ ਰਾਜਸਥਾਨ। ਰਾਜਸਥਾਨ ਦੇ ਵਿੱਚ ਡਾਕੂਆਂ ਦੇ ਉੱਪਰ ਬਣੀਆਂ ਹੋਈਆਂ ਸੈਂਕੜੇ ਫਿਲਮਾਂ ਦੀ ਸ਼ੂਟਿੰਗ ਹੋਈ ਆ, ਇੰਡੀਅਨ ਫਿਲਮਾਂ ਦੀ। ਜਿਹੜੀ ਵੀ ਫਿਲਮ ਡਾਕੂਆਂ ਨਾਲ ਰਿਲੇਟਡ ਬਣਨੀ, ਉਹ ਰਾਜਸਥਾਨ 'ਚ ਬਣਦੀ। ਪਰ ਹੁਣ ਰਮੇਸ਼ ਸਿੱਪੀ ਨੇ, ਇਹ ਬੰਦਾ ਪਰਫੈਕਸ਼ਨਿਸਟ ਆ, ਇਹਨੂੰ ਹਰ ਚੀਜ਼ ਬਿਲਕੁਲ ਵਧੀਆ ਚਾਹੀਦੀ ਆ। ਹੁਣ ਇਹਨਾਂ ਦੇ ਦਿਮਾਗ ਦੇ ਵਿੱਚ ਇੱਕ ਆਈਡੀਆ ਸੀ ਕਿ ਜਿਹੜਾ ਠਾਕੁਰ ਦਾ ਘਰ ਹੈਗਾ, ਕਿਉਂਕਿ ਉਹ ਠਾਕੁਰ ਆ, ਉਹ ਬਹੁਤ ਅਮੀਰ ਲੈਂਡਲੋਰਡ ਬੰਦਾ ਵਾ, ਫਿਰ ਪੁਲਿਸ ਦੇ ਵਿੱਚ ਆ, ਉਹ ਬਾਕੀ ਪਿੰਡ ਵਾਲਿਆਂ ਤੋਂ ਬਹੁਤ ਅਮੀਰ ਆ, ਇਸ ਕਰਕੇ ਉਹਦਾ ਜਿਹੜਾ ਘਰ ਵੀ ਆ ਉਹ ਥੋੜਾ ਉੱਪਰ ਹੋਣਾ ਚਾਹੀਦਾ ਵਾ, ਬਾਕੀ ਦਾ ਪਿੰਡ ਥੋੜਾ ਥੱਲੇ ਹੋਣਾ ਚਾਹੀਦਾ, ਮਤਲਬ ਪੈਰਾਂ 'ਚ ਪਿੰਡ ਹੋਣਾ ਚਾਹੀਦਾ, ਇੱਕ ਉੱਪਰ ਚਟਾਨ ਦੇ ਉੱਪਰ ਉਹਦਾ ਪਿੰਡ ਹੋਣਾ ਚਾਹੀਦਾ ਜਿੱਥੋਂ ਥੱਲੇ ਸਾਰਾ ਪਿੰਡ ਦਿਖੇ। ਤਾਂ ਰਾਜਸਥਾਨ ਉਹਨੇ ਵੈਸੇ ਹੀ ਬਿਲਕੁਲ ਨਕਾਰਤਾ ਕਿ ਰਾਜਸਥਾਨ ਦੇ ਵਿੱਚ ਹਰ ਕੋਈ ਜਾ ਕੇ ਰਾਜਸਥਾਨ 'ਚ ਫਿਲਮ ਬਣਾਉਂਦਾ ਤੇ ਮੈਂ ਰਾਜਸਥਾਨ 'ਚ ਫਿਲਮ ਨਹੀਂ ਬਣਾਉਣੀ। ਦੂਸਰੀ ਚੀਜ਼, ਇਹ ਬਹੁਤ ਵੱਡੇ ਫੈਨ ਸੀਗੇ ਜਿਹੜੀਆਂ ਵੈਸਟਰਨ ਫਿਲਮਾਂ ਬਣਦੀਆਂ ਸੀਗੀਆਂ, ਵਾਈਲਡ ਵੈਸਟ ਅਮਰੀਕਾ ਵਾਲੀਆਂ, ਤੇ ਜਿਹੜਾ ਉਹਨਾਂ ਦਾ ਭੂਗੋਲਿਕ ਸਥਿਤੀ ਸੀ ਵੀ ਉਸ ਤਰ੍ਹਾਂ ਦੀ ਫਿਲਮ ਬਣਾਈ ਜਾਵੇ। ਪਰ ਹੁਣ ਉਹੇ ਜੀ ਟੋਪੋਗ੍ਰਾਫੀ, ਉਹੇ ਜੀ ਧਰਾਤਲ ਇੰਡੀਆ ਦੇ ਵਿੱਚ ਹੁਣ ਲੱਭੀ ਕਿਵੇਂ ਜਾਵੇ? ਤਾਂ ਉਸ ਟਾਈਮ ਇੰਡੀਆ ਦੇ ਜਿਹੜੇ ਸਭ ਤੋਂ ਮਸ਼ਹੂਰ ਆਰਟ ਡਾਇਰੈਕਟਰ ਸੀਗੇ, ਉਹਨਾਂ ਦਾ ਨਾਮ ਸੀ ਰਾਮ ਯੇਦੇਕਰ, ਸਭ ਤੋਂ ਮਸ਼ਹੂਰ। ਪਰ ਹੁਣ ਉਹਨਾਂ ਦੀ ਇੱਕ ਪ੍ਰੋਬਲਮ ਸੀ, ਰਾਮ ਯੇਦੇਕਰ ਕਿਉਂਕਿ ਆਪਣੇ ਆਪ 'ਚ ਨੰਬਰ 1 ਬੰਦੇ ਸੀਗੇ ਇਹਨਾਂ ਕੰਮਾਂ ਦੇ, ਤੇ ਉਹ ਹਿੰਦੀ ਫਿਲਮਾਂ ਨੂੰ ਜ਼ਿਆਦਾ ਪਸੰਦ ਨਹੀਂ ਕਰਦੇ ਸੀ।
ਉਹ ਕੰਮ ਕਰ ਰਹੇ ਸੀਗੇ ਸਿਰਫ ਇੰਗਲਿਸ਼ ਜਾਂ ਵੈਸਟਰਨ ਫਿਲਮਾਂ ਦੇ ਨਾਲ, ਬਾਹਰਲੀਆਂ ਫਿਲਮਾਂ 'ਚ ਹੀ ਕੰਮ ਕਰਦੇ ਸੀ ਤੇ ਇੰਡੀਅਨ ਫਿਲਮਾਂ 'ਚ ਉਹਨਾਂ ਨੇ ਸਿਰਫ ਦੋਵਾਂ ਦੇ ਵਿੱਚ ਕੰਮ ਕੀਤਾ। ਤੇ ਉਹ ਦੋ ਫਿਲਮਾਂ ਨੇ ਲੈਜੈਂਡਰੀ ਫਿਲਮਾਂ, ਇੰਡੀਆ ਦੀਆਂ ਬਲੌਕਬਸਟਰ ਤੇ ਹਮੇਸ਼ਾ ਯਾਦ ਰੱਖੀਆਂ ਜਾਣ ਵਾਲੀਆਂ ਫਿਲਮਾਂ। ਪਹਿਲੀ ਦੇਵ ਆਨੰਦ ਸਾਹਿਬ ਦੀ ਗਾਈਡ ਤੇ ਦੂਸਰੀ ਮੇਰਾ ਗਾਉਂ ਮੇਰਾ ਦੇਸ਼, ਦੋਨੇ ਹੀ ਸੁਪਰ ਸੁਪਰ ਹਿੱਟ ਫਿਲਮਾਂ। ਉਸ ਤੋਂ ਬਾਅਦ ਉਹਨਾਂ ਨੇ ਕਦੇ ਕਿਸੇ ਹਿੰਦੀ ਫਿਲਮ 'ਚ ਕੰਮ ਨਹੀਂ ਕੀਤਾ। ਪਰ ਹੁਣ ਰਮੇਸ਼ ਸਿੱਪੀ ਨੇ, ਤਾਂ ਰਮੇਸ਼ ਸਿੱਪੀ ਨੇ ਰਾਮ ਯੇਦੇਕਰ ਉਹਨਾਂ ਨੂੰ ਕੰਟੈਕਟ ਕੀਤਾ ਤੇ ਆਪਣੀ ਇਹ ਪ੍ਰੋਬਲਮ ਦੱਸੀ ਤੇ ਆਪਣੇ ਨਾਲ ਕੰਮ ਕਰਨ ਨੂੰ ਕਿਹਾ ਕਿ ਤੁਸੀਂ ਆਓ ਤੇ ਇਹ ਫਿਲਮ ਮੇਰੇ ਨਾਲ ਕਰੋ। ਤਾਂ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਕੋਈ ਬਹੁਤ ਮਤਲਬ ਇੰਟਰਸਟ ਨਹੀਂ ਦਿਖਾਇਆ ਉਸ ਚੀਜ਼ ਦੇ ਵਿੱਚ ਕਿ ਮੈਨੂੰ ਕਿਉਂ ਤੁਸੀਂ ਲੈਣਾ, ਤੁਸੀਂ ਆਪਣਾ ਕੰਮ ਕਰੋ। ਪਰ ਜਦੋਂ ਉਹਨਾਂ ਨੇ ਇਨਸਿਸਟ ਕੀਤਾ ਤਾਂ ਫਿਰ ਰਾਮ ਯੇਦੇਕਰ ਸਾਹਿਬ ਉੱਥੇ ਆਏ। ਹੁਣ ਜਿਹੜੀ ਉਹਨਾਂ ਨੇ ਡਿਮਾਂਡ ਕੀਤੀ, ਉਹਨਾਂ ਨੇ ਸਭ ਤੋਂ ਪਹਿਲੀ ਚੀਜ਼ ਕਹੀ ਕਿ ਜਿਹੋ ਜਿਹੀ ਧਰਾਤਲ ਤੁਹਾਨੂੰ ਚਾਹੀਦੀ ਹੈ, ਟੋਪੋਗ੍ਰਾਫੀ ਤੁਹਾਨੂੰ ਚਾਹੀਦੀ ਹੈ, ਚਟਾਨਾਂ ਚਾਹੀਦੀਆਂ, ਇਹੋ ਜਿਹਾ ਕੋਈ ਸਾਨੂੰ ਸਾਊਥ ਦੇ ਵਿੱਚ ਮਿਲ ਸਕਦਾ। ਮੇਰੀਆਂ ਦੋ ਤਿੰਨ ਡਿਮਾਂਡ ਨੇ। ਪਹਿਲੀ, ਤੁਸੀਂ ਮੈਨੂੰ ਇੱਕ ਮਹੀਨਾ ਬਿਲਕੁਲ ਨਹੀਂ ਬੁਲਾਓਗੇ, ਬਿਲਕੁਲ ਕੰਟੈਕਟ ਨਹੀਂ ਕਰੋਗੇ। ਮੈਂ ਉਹ ਜਗ੍ਹਾ ਲੱਭਦਾ ਰਹੂੰਗਾ, ਜਿਸ ਦਿਨ ਮੈਨੂੰ ਮਿਲ ਗਈ ਮੈਂ ਤੁਹਾਨੂੰ ਖੁਦ ਫੋਨ ਕਰੂੰਗਾ, ਤੁਸੀਂ ਮੈਨੂੰ ਬਾਰ-ਬਾਰ ਪੁੱਛ ਕੇ ਪਰੇਸ਼ਾਨ ਨਹੀਂ ਕਰੋਗੇ। ਦੂਸਰੀ, ਮੈਨੂੰ ਇੱਕ ਗੱਡੀ ਚਾਹੀਦੀ ਆ, ਇੱਕ ਡਰਾਈਵਰ ਤੇ ਇੱਕ ਕੁੱਕ, ਬਸ ਮੈਨੂੰ ਇੰਨਾ ਕੁਛ ਚਾਹੀਦਾ। ਹੁਣ ਰਾਮ ਯੇਦੇਕਰ ਇੱਕ ਗੱਡੀ, ਡਰਾਈਵਰ ਤੇ ਕੁੱਕ ਲੈ ਕੇ ਇੱਕ ਪੂਰਾ ਮਹੀਨਾ ਬੰਗਲੌਰ, ਕਰਨਾਟਕ ਦਾ ਮਤਲਬ ਸਾਰਾ ਏਰੀਏ ਨੂੰ ਘੋਖਦੇ ਰਹੇ ਪ੍ਰੋਪਰ ਚੰਗੀ ਤਰ੍ਹਾਂ ਦੇ ਨਾਲ। ਰੂਟੀਨ ਉਹਨਾਂ ਦੀ ਇਹ ਸੀ, ਇਹ ਕਦੇ ਰੁਕਦੇ ਨਹੀਂ, <clears throat> ਜਿੱਥੇ ਵੀ ਇਹਨਾਂ ਨੂੰ ਭੁੱਖ ਲੱਗਦੀ ਕੁੱਕ ਰੋਟੀ ਬਣਾਉਂਦਾ, ਇਹ ਖਾ ਲੈਂਦੇ। ਜਿੱਥੇ ਇਹਨਾਂ ਨੂੰ ਨੀਂਦ ਆਉਂਦੀ ਉੱਥੇ ਇਹ ਤਿੰਨੇ ਜਾਣੇ ਗੱਡੀ ਨੂੰ ਸੜਕ ਦੇ ਸਾਈਡ ਤੇ ਪਾਰਕ ਕਰਕੇ ਸੌਂ ਜਾਂਦੇ। ਹੁਣ ਇਹ ਲੱਭਦੇ ਰਹੇ, ਲੱਭਦੇ ਰਹੇ, ਇਹ ਜਗ੍ਹਾ ਇਹਨਾਂ ਨੂੰ ਪਹਿਲਾਂ ਮਿਲੀ ਨਹੀਂ। ਤਾਂ ਫਿਰ ਰਾਮ ਯੇਦੇਕਰ ਸਾਹਿਬ ਨੂੰ ਯਾਦ ਆਉਂਦਾ, ਇਹਨਾਂ ਨੇ ਬਹੁਤ ਪਹਿਲਾਂ ਇੱਕ ਇੰਗਲਿਸ਼ ਮੂਵੀ ਬਣਾਈ ਸੀ ਮਾਇਆ। ਮਾਇਆ ਫਿਲਮ ਦੀ ਇਹਨਾਂ ਨੇ ਸ਼ੂਟਿੰਗ ਇੱਕ ਇੰਡੀਆ ਦੇ ਵਿੱਚ ਇੱਕ ਲੋਕੇਸ਼ਨ ਤੇ ਕੀਤੀ ਸੀ, ਤਾਂ ਇਹਨਾਂ ਨੂੰ ਉਹ ਯਾਦ ਆ ਗਈ ਕਿ ਹਾਂ, ਉਹ ਲੋਕੇਸ਼ਨ ਹੋ ਸਕਦੀ ਆ। ਉਹ ਲੋਕੇਸ਼ਨ ਸੀ ਬੰਗਲੌਰ ਦੇ ਜਿਹੜਾ ਹਾਈਵੇ ਹੈਗਾ ਉਹਦੇ ਤੋਂ ਬਿਲਕੁਲ ਥੋੜੀ ਦੂਰ ਰਾਮਨਗਰ ਕਰਕੇ ਇੱਕ ਪਿੰਡ ਹੈਗਾ ਉੱਥੋਂ ਦੀ। ਤੇ ਇਹ ਵਾਪਸ ਉੱਥੇ ਗਏ ਆਪਣੇ ਡਰਾਈਵਰ ਦੇ ਨਾਲ, ਤੇ ਜਦੋਂ ਜਾ ਕੇ ਉਹ ਸਾਰੀ ਲੋਕੇਸ਼ਨ ਦੇਖੀ ਉਹਨਾਂ ਨੇ ਤਾਂ ਇਹਨਾਂ ਨੂੰ ਲੋਕੇਸ਼ਨ ਪਸੰਦ ਆਈ। ਤੇ ਜਦੋਂ ਲੋਕੇਸ਼ਨ ਪਸੰਦ ਆਈ ਤਾਂ ਫਿਰ ਇਹਨਾਂ ਨੇ ਰਮੇਸ਼ ਸਿੱਪੀ ਸਾਹਿਬ ਹੁਣਾਂ ਨੂੰ ਬੋਲਿਆ ਕਿ ਇਹ ਹੈ ਤੁਹਾਡੀ ਲੋਕੇਸ਼ਨ, ਇੱਥੇ ਤੁਹਾਡੀ ਫਿਲਮ ਦੀ ਸ਼ੂਟਿੰਗ ਹੋਊਗੀ। ਤਾਂ ਇਹ ਇੱਕ ਇੰਟਰਸਟਿੰਗ ਕਿੱਸਾ ਵਾ ਇਸ ਫਿਲਮ ਦੀ ਲੋਕੇਸ਼ਨ ਦੇ ਨਾਲ ਦਾ। ਹੁਣ ਦੋ ਪਰਫੈਕਸ਼ਨਿਸਟ ਇਕੱਠੇ ਹੋ ਚੁੱਕੇ ਆ, ਹੁਣ ਵਾਰੀ ਆ ਤੀਸਰੇ ਦੀ। ਤੀਸਰਾ ਬੰਦਾ ਜਿਹੜਾ ਸਭ ਤੋਂ ਜ਼ਰੂਰੀ ਕਿਸੇ ਵੀ ਫਿਲਮ ਦੇ ਲਈ ਹੈਗਾ, ਉਹਦਾ ਮੇਨ ਕੈਮਰਾਮੈਨ। ਤੇ ਇਸ ਫਿਲਮ ਦੇ ਮੇਨ ਕੈਮਰਾਮੈਨ ਨੇ ਦਵਾਰਕਾ ਦਿਵੇਚਾ, ਉਸ ਟਾਈਮ ਦੇ ਇੰਡੀਆ ਦੇ ਸਭ ਤੋਂ ਮਸ਼ਹੂਰ ਕੈਮਰਾਮੈਨ, ਬਹੁਤ ਸਖਤ, ਉਹਨਾਂ ਨੂੰ ਨਾਰਮਲ ਦੇ ਵਿੱਚ ਉਹਨਾਂ ਦਾ ਨਿਕਨੇਮ ਵੀ ਹਿਟਲਰ ਸੀ। ਬਹੁਤ ਜ਼ਿਆਦਾ ਗਰੀਬੀ ਦੇ ਵਿੱਚੋਂ ਉੱਠੇ ਹੋਏ, ਬਾਪ ਦੀ ਬਹੁਤ ਛੋਟੇ ਉਮਰ 'ਚ ਡੈਥ ਹੋ ਗਈ, ਇਹਨਾਂ ਦੇ ਮਦਰ ਨੇ ਇਹਨਾਂ ਨੂੰ ਬਹੁਤ ਗਰੀਬੀ 'ਚ ਪਾਲਿਆ।
ਗਰੀਬੀ 'ਚ ਪਾਲਣ ਤੋਂ ਬਾਅਦ ਇਹ ਵੱਡੇ ਹੋਏ, ਇਹਨਾਂ ਨੂੰ ਪੜ੍ਹਾਈ ਦੀ ਕਦਰ ਹੋਈ, ਕੈਮਰਾ ਲੈਂਸਸ ਵਗੈਰਾ 'ਚ ਇੰਟਰਸਟ ਸੀ। ਤਾਂ ਇਹ ਕੀ ਕਰਦੇ ਸੀਗੇ? ਕਿਤਾਬਾਂ ਦੀਆਂ ਦੁਕਾਨਾਂ ਦੇ ਉੱਪਰ ਖੜ੍ਹ ਜਾਂਦੇ ਸੀ, ਕੰਮ ਵੀ ਕਰਦੇ ਸੀ। ਉਸ ਕੰਮ 'ਚੋਂ ਕਮਾਏ ਹੋਏ ਪੈਸੇ ਦੇ ਕੁਝ ਸਿੱਕੇ ਕਿਤਾਬਾਂ ਵਾਲਿਆਂ ਨੂੰ ਦਿੰਦੇ ਸੀ ਤੇ ਉਹਨਾਂ ਤੋਂ ਉਹ ਕਿਤਾਬਾਂ ਪੜ੍ਹਨ ਲਈ ਉਧਾਰ ਲੈਂਦੇ ਸੀ 2 ਘੰਟੇ ਲਈ, ਤੇ ਉੱਥੇ ਖੜ੍ਹ ਕੇ ਪੜ੍ਹਦੇ ਰਹਿੰਦੇ ਸੀ। ਇਸ ਤਰ੍ਹਾਂ ਨਾਲ ਇਹ ਬੰਦਾ ਆਪਣੀ ਜ਼ਿੰਦਗੀ 'ਚ ਅੱਗੇ ਵਧਿਆ। ਤੇ ਜਦੋਂ ਕਿਸੇ ਬੰਦੇ ਨੇ ਇੰਨਾ ਕੁਝ ਲਾਈਫ 'ਚ ਦੇਖਿਆ ਹੋਵੇ ਤਾਂ ਬਹੁਤ ਡਿਸਪਲਿਨ ਵਾਲਾ ਤੇ ਹਾਰਡ ਹੋ ਜਾਂਦਾ। ਤੇ ਇਹਨਾਂ ਬਾਰੇ ਇੱਕ ਚੀਜ਼ ਮਸ਼ਹੂਰ ਸੀ ਕਿ ਚਾਹੇ ਤੁਸੀਂ ਹੀਰੋ ਹੋ, ਚਾਹੇ ਹੀਰੋਇਨ ਹੋ, ਚਾਹੇ ਤੁਸੀਂ ਸੁਪਰਸਟਾਰ ਹੋ, 1 ਮਿੰਟ ਤੁਸੀਂ ਇਹਨਾਂ ਦੇ ਲਈ ਮਤਲਬ ਲੇਟ ਨਹੀਂ ਹੋ ਸਕਦੇ। ਤੇ ਕਹਿੰਦੇ ਕਿ ਇਹਨਾਂ ਦਾ ਇੱਕੋ ਪੈਟ ਡਾਇਲੋਗ ਹੁੰਦਾ ਸੀ, ਜੇ ਤੁਸੀਂ 1 ਮਿੰਟ ਲੇਟ ਹੋ ਗਏ ਤਾਂ ਇਹ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਆਦਮੀ ਹੋ ਜਾਂ ਜਾਨਵਰ, ਤੁਮੇਂ ਟਾਈਮ ਕੀ ਸਮਝ ਨਹੀਂ ਹੈ ਕਿਆ? ਤਾਂ ਮਤਲਬ ਇਹ ਡਾਇਲੋਗ ਬੋਲਦੇ ਸੀ ਕਿ ਤੂੰ ਆਦਮੀ ਆ ਜਾਂ ਜਾਨਵਰ ਆ, ਤੈਨੂੰ ਟਾਈਮ ਦੀ ਸਮਝ ਨਹੀਂ। ਦੂਸਰੀ ਚੀਜ਼ ਇਹਨਾਂ ਨਾਲ ਇੰਟਰਸਟਿੰਗ ਇਹ ਸੀ ਕਿ ਜੇ ਕਿਸੇ ਵੀ ਟਾਈਮ ਆਪਣੀ ਕਦੇ ਵੀ ਕਿਸੇ ਸ਼ੂਟਿੰਗ ਦੇ ਲਈ ਇਹ ਪਹਿਲਾਂ ਚਲੇ ਜਾਂਦੇ ਸੀਗੇ, ਤਾਂ ਜਿੰਨੇ ਵਜੇ ਦੀ ਸ਼ੂਟਿੰਗ ਆ, ਮੰਨ ਲਓ 9 ਵਜੇ ਦੀ ਸ਼ੂਟਿੰਗ ਆ ਤੇ ਇਹ 8:45 ਤੇ ਪਹੁੰਚ ਗਏ, ਤਾਂ ਇਹ 8:57 58 ਮਿੰਟ ਤੱਕ ਆਪਦੀ ਗੱਡੀ ਦੇ ਵਿੱਚ ਵੇਟ ਕਰਦੇ ਸੀ, ਕਿਉਂਕਿ 9 ਵਜੇ ਸ਼ੂਟਿੰਗ ਦਾ ਟਾਈਮ ਆ। ਲਾਸਟ ਦੇ 1-2 ਮਿੰਟ 'ਚ ਗੱਡੀ 'ਚ ਉਤਰ ਕੇ ਪੂਰੇ 9 ਵਜੇ ਉੱਥੇ ਰੈਡੀ ਖੜੇ ਹੁੰਦੇ ਸੀ। ਤਾਂ ਇਸ ਤਰ੍ਹਾਂ ਦੇ ਇਹ ਲੋਕ ਸੀਗੇ। ਮਤਲਬ ਹੁਣ ਅੱਜ ਦੇ ਮੈਂ ਸਮਾਜ ਨੂੰ ਦੇਖਦਾ, ਆਪਣੀ ਟਾਈਮ ਦੀ ਕਦਰ ਨੂੰ ਦੇਖਦਾ, ਤਾਂ ਉਹ ਪਤਾ ਲੱਗਦਾ ਕਿ ਜਿੱਤਣ ਵਾਲੀਆਂ ਟੀਮਾਂ ਤੇ ਹਾਰਨ ਵਾਲੀਆਂ ਟੀਮਾਂ ਦੇ ਵਿੱਚ ਬੜੇ ਥੋੜ੍ਹੇ ਥੋੜ੍ਹੇ ਫਰਕ ਹੁੰਦੇ ਆ, ਪਰ ਉਹ ਬੜੇ ਕਲੀਅਰ ਫਰਕ ਹੁੰਦੇ। ਹੁਣ ਉਸ ਤੋਂ ਅਗਲੀ ਗੱਲ ਕਿ ਇਹਨਾਂ ਨੇ ਸੈੱਟ ਕਿਵੇਂ ਪ੍ਰਪੇਅਰ ਕੀਤਾ ਉਹ ਪੂਰਾ ਸ਼ੋਲੇ ਦਾ, ਕਿਉਂਕਿ ਅਸਲ ਦੇ ਵਿੱਚ ਉਹ ਇੱਕ ਜੰਗਲ ਬੀਆਬਾਨ ਜਿਹਦਾ ਏਰੀਆ ਸੀ, ਗੋਡੇ ਗੋਡੇ ਘਾਹ ਸੀ ਉੱਥੇ, ਸਾਰੇ ਕਿਤੇ ਵੈਜੀਟੇਸ਼ਨ ਹੀ ਵੈਜੀਟੇਸ਼ਨ ਸੀਗੀ, ਸਿਰਫ ਕੁਛ ਕੁ ਘਰ ਸੀਗੇ, ਬਹੁਤ ਥੋੜ੍ਹੇ ਜਿਹੇ ਐਵੇਂ ਘਰ ਜਿਵੇਂ ਕੁੱਲੀਆਂ ਕਹਿ ਲਓ ਉਸ ਤਰ੍ਹਾਂ ਦੇ ਸੀ। ਤੇ ਮੇਨ ਰੋਡ ਤੋਂ ਬੈਂਗਲੌਰ ਦਾ ਜਿਹੜਾ ਹਾਈਵੇ ਸੀਗਾ ਉਸ ਤੋਂ ਬਹੁਤ ਹਟ ਕੇ ਸੀ। 2 ਮਹੀਨੇ ਤੋਂ ਬਾਅਦ ਸ਼ੂਟਿੰਗ ਸਟਾਰਟ ਸੀਗੀ ਉੱਥੇ। ਹੁਣ 2 ਮਹੀਨੇ ਦੇ ਵਿੱਚ ਪਹਿਲਾਂ ਹੁਣ ਆਪਾਂ ਇਹ ਦੇਖ ਲਈਏ ਕਿ ਉੱਥੇ ਬਣਾਉਣਾ ਕੀ ਕੀ ਸੀਗਾ ਇਹਨਾਂ ਨੇ, ਜਿਹਦੇ ਲਈ ਸਿਰਫ 2 ਮਹੀਨੇ ਦਾ ਟਾਈਮ ਸੀ। ਇੱਕ ਪੂਰਾ ਦਾ ਪੂਰਾ ਇੱਕ ਤਾਂ ਪਿੰਡ ਬਣਾਉਣਾ ਸੀ, ਉਸ ਪੂਰਾ ਸੈੱਟ ਬਣਾਉਣਾ ਸੀਗਾ। ਉਸ ਤੋਂ ਬਾਅਦ ਗੱਬਰ ਦਾ ਜਿਹੜਾ ਟਿਕਾਣਾ ਸੀ ਫਿਰ ਉਹ ਬਣਾਉਣਾ ਸੀ, ਠਾਕੁਰ ਦਾ ਜਿਹੜਾ ਘਰ ਸੀਗਾ ਪਿੰਡ ਦੇ ਬਿਲਕੁਲ ਉੱਪਰ ਉਹ ਬਣਾਉਣਾ ਸੀ, ਮੇਕਅਪ ਰੂਮ ਬਣਾਉਣੇ ਸੀਗੇ ਵਿਦ ਅਟੈਚਡ ਬਾਥਰੂਮਸ, ਇੱਕ ਗੋਡਾਊਨ ਬਣਾਉਣਾ ਸੀ ਜਿਹਦੇ ਵਿੱਚ ਇੰਨੇ ਲੋਕਾਂ ਦਾ, ਜਿੱਥੇ ਹੁਣ ਸੈਂਕੜੇ ਲੋਕਾਂ ਨੇ ਰਹਿਣਾ ਵਾ, ਉਹਨਾਂ ਸਾਰਿਆਂ ਦੇ ਲਈ ਜਿਹੜਾ ਰਾਸ਼ਨ ਪਾਣੀ ਰਹਿਣਾ, ਕਿਉਂਕਿ ਡੇਲੀ ਤਾਂ ਤੁਸੀਂ ਬੰਬੇ ਜਾਂ ਬੰਗਲੌਰ ਤੋਂ ਲਿਆ ਨਹੀਂ ਸਕਦੇ, ਉਹਨੂੰ ਸਟੋਰ ਕਰਨਾ ਸੀ, ਤਾਂ ਉੱਥੇ ਸਟੋਰ ਹਾਊਸ ਬਣਾਉਣੇ ਸੀ। ਫਿਰ ਉੱਥੇ ਕਿਚਨ ਬਣਾਉਣੇ ਸੀ ਜਿਹਦੇ ਵਿੱਚ ਉਸ ਕਿਚਨ ਦੇ ਵਿੱਚ 1000 ਲੋਕ ਖਾਣਾ ਖਾਣਗੇ ਅਗਲੇ ਓਨੇ ਟਾਈਮ ਲਈ ਜਿੰਨਾ ਟਾਈਮ ਤੱਕ ਉਹ ਫਿਲਮ ਖਤਮ ਨਹੀਂ ਹੋ ਜਾਂਦੀ। ਫਿਰ ਕੰਸਟਰਕਸ਼ਨ ਵਰਕਰ ਜਿਹੜੇ ਉਦੋਂ ਤੱਕ ਕੰਮ ਕਰਨਗੇ ਉਹਨਾਂ ਦੇ ਲਈ ਕਮਰੇ ਬਣਾਉਣੇ ਆ। ਉਸ ਤੋਂ ਬਾਅਦ ਇੱਕ ਸੜਕ ਬਣਾਉਣੀ ਆ ਹਾਈਵੇ ਤੋਂ ਲੈ ਕੇ ਉਸ ਲੋਕੇਸ਼ਨ ਤੱਕ। ਉਸ ਤੋਂ ਬਾਅਦ ਇੱਕ ਟੈਲੀਫੋਨ ਲਾਈਨ ਵੀ ਜ਼ਰੂਰੀ ਹੈ, ਕਿਉਂਕਿ ਹੁਣ ਜਦੋਂ ਸਾਰੇ ਡਾਇਰੈਕਟਰ ਜਾਂ ਹੋਰ ਵੱਡੇ ਲੋਕ ਜਦੋਂ ਉੱਥੇ ਕੰਮ ਕਰਨਗੇ ਬੰਗਲੌਰ ਜਾਂ ਬੰਬੇ ਤੋਂ ਕੱਟ ਹੋ ਕੇ, ਤਾਂ ਉਹਨਾਂ ਨੂੰ ਕੋਈ ਇੱਕ ਕਨੈਕਸ਼ਨ ਵੀ ਚਾਹੀਦਾ ਵਾ ਬਾਕੀ ਦੀ ਦੁਨੀਆ ਦੇ ਨਾਲ, ਤਾਂ ਇੱਕ ਟੈਲੀਫੋਨ ਲਾਈਨ। ਤੇ ਇਹ ਕੰਮ ਉਹਨਾਂ ਨੇ ਪੂਰੇ 60 ਦਿਨ ਤੋਂ ਪਹਿਲਾਂ ਪਹਿਲਾਂ ਇਹ ਸਾਰਾ ਕੁਝ ਕੰਪਲੀਟ ਕਰਤਾ। ਤੇ ਮਤਲਬ ਉਹੀ ਹੈ ਕਿ ਜਦੋਂ ਇਨਸਾਨ ਚਾਹਵੇ ਕਿ ਕਰਨਾ ਵਾ ਤਾਂ ਫਿਰ ਉਹ ਕਰ ਲੈਂਦੇ। ਤੇ ਉਹੀ ਆ, ਮੈਂ ਫੇਰ ਦੁਬਾਰਾ ਉਹੀ ਚੀਜ਼ ਰਿਪੀਟ ਕਰੂੰਗਾ ਕਿ ਆਪਣੇ ਲਈ ਉਹ ਇੱਕ ਫਿਲਮ ਹੋ ਜਾਂਦੀ ਹੈ, ਪਰ ਉਹਦੇ ਪਿੱਛੇ ਉਹ ਜਿੰਨੀ ਮਿਹਨਤ ਲੱਗੀ ਹੁੰਦੀ ਹੈ ਸਾਰੀ, ਉਹ ਵੀ ਇੱਕ ਬਾਕਮਾਲ ਚੀਜ਼ ਆ। ਅੱਛਾ, ਇੱਕ ਹੋਰ ਚੀਜ਼, ਇੱਕ ਹੋਰ ਕਿੱਸਾ ਅੱਜ ਦਾ, ਉਹ ਮੈਂ ਤੁਹਾਨੂੰ ਦੱਸਦਾ ਸੰਜੀਵ ਕੁਮਾਰ ਹੋਣਾਂ ਦੇ ਰਿਲੇਟਡ, ਜਿਨ੍ਹਾਂ ਨੇ ਠਾਕੁਰ ਦਾ ਕਿਰਦਾਰ ਨਿਭਾਇਆ। ਸੰਜੀਵ ਕੁਮਾਰ ਬਹੁਤ ਹੀ ਬਦਨਾਮ ਸੀਗੇ ਆਪਣੀ ਲੇਟ ਉੱਠਣ ਦੀ ਆਦਤ ਨੂੰ ਲੈ ਕੇ। ਰਾਤ ਨੂੰ ਬਹੁਤ ਸਾਰੇ ਲੋਕ ਇਹਨਾਂ ਦੇ ਵਿੱਚੋਂ ਸੀ ਜਿਹਨਾਂ ਨੂੰ ਥੋੜ੍ਹੀ ਬਹੁਤ ਸ਼ਰਾਬ ਪੀਣ ਦੀ ਆਦਤ ਸੀ ਜਾਂ ਪਾਰਟੀ ਵਗੈਰਾ ਕਰਨ ਦੀ ਆਦਤ ਸੀ। ਧਰਮਿੰਦਰ ਉਹਨਾਂ ਵਿੱਚ ਸ਼ਾਮਲ ਸੀਗੇ ਤੇ ਸੰਜੀਵ ਕੁਮਾਰ ਸ਼ਾਮਲ ਸੀਗੇ, ਹੋਰ ਬਹੁਤ ਸਾਰੇ ਲੋਕ ਸੀਗੇ। ਕਹਿੰਦੇ ਕਿ ਸੰਜੀਵ ਕੁਮਾਰ ਬਾਕੀ ਸਾਰੇ ਆਪਣੀ ਪਾਰਟੀ ਕਰਕੇ 12 ਵਜੇ, ਕੋਈ 11 ਵਜੇ, ਕੋਈ 10 ਵਜੇ ਆਪਣੇ ਆਪਣੇ ਟਾਈਮ ਤੇ ਆਪਣੇ ਕਮਰੇ ਚਲੇ ਜਾਂਦੇ ਤੇ ਸੌਂ ਜਾਂਦੇ, ਤੇ ਸੰਜੀਵ ਕੁਮਾਰ ਹੋਣੀ ਸ਼ਰਾਬ ਪੀਂਦੇ ਰਹਿੰਦੇ ਤੇ ਪੀਂਦੇ ਰਹਿੰਦੇ ਤੇ ਪੀਂਦੇ ਰਹਿੰਦੇ, ਤੇ ਇਹਨਾਂ ਦਾ ਜਿਹੜਾ ਖਾਣਾ ਵਾ, ਡਿਨਰ ਆ, ਉਹ ਬਾਰ-ਬਾਰ ਰੀਹੀਟ ਹੋਈ ਜਾਂਦਾ, ਬਾਰ-ਬਾਰ ਉਹਨੂੰ ਗਰਮ ਕਰੀ ਜਾਂਦੇ ਤੇ ਇਹਨਾਂ ਨੂੰ ਲੋਕ ਬੋਲਦੇ ਕਿ ਤੁਹਾਡਾ ਖਾਣਾ ਫੇਰ ਗਰਮ ਹੋ ਗਿਆ, ਫੇਰ ਗਰਮ ਹੋ ਗਿਆ। ਤੇ ਕਹਿੰਦੇ ਕਿ ਸੰਜੀਵ ਕੁਮਾਰ ਹੋਣੀ ਆਪਣਾ ਜਿਹੜਾ ਰਾਤ ਦਾ ਖਾਣਾ ਸੀ ਉਹ ਨੀਅਰਲੀ 3 ਕੁ ਵਜੇ ਖਾਂਦੇ। ਇਹ ਆਮ ਆਦਤ ਸੀ ਸੰਜੀਵ ਕੁਮਾਰ ਦੀ, ਮਤਲਬ 3 ਵਜੇ, 4 ਕੁ ਵਜੇ ਤੋਂ ਲੋਕ ਉੱਠਣੇ ਸ਼ੁਰੂ ਹੋ ਜਾਂਦੇ ਤੇ ਸੰਜੀਵ ਕੁਮਾਰ ਹੋਣੀ 4 ਕੁ ਵਜੇ ਸੌਂਦੇ ਸੀਗੇ। ਇਹ ਹਮੇਸ਼ਾ ਦੀ ਉਹਨਾਂ ਦੀ ਆਦਤ ਰਹੀ ਆ ਤੇ ਇਸ ਕਰਕੇ ਉਹਨਾਂ ਦੇ ਉੱਠਣ ਦਾ ਟਾਈਮ ਹੁਣ ਤੁਸੀਂ ਸਮਝ ਸਕਦੇ ਹੋ। ਤਾਂ ਇਸ ਲਈ ਜਿੰਨੇ ਵੀ ਉਹਨਾਂ ਦੇ ਸੀਨ ਹੁੰਦੇ ਸੀ, ਉਹਨਾਂ ਦੀ ਸ਼ੂਟਿੰਗ ਹੁੰਦੀ ਸੀ, ਉਹ ਮੋਸਟਲੀ ਸਾਰੀ ਦੁਪਹਿਰ ਤੋਂ ਬਾਅਦ ਵਾਲੀ ਹੁੰਦੀ ਸੀ, ਕਿਉਂਕਿ ਪਹਿਲਾਂ ਤਾਂ ਉੱਠਣ ਦਾ ਕੋਈ ਚਾਂਸ ਹੀ ਨਹੀਂ ਸੀਗਾ। ਅਗਲੀ ਚੀਜ਼, ਹੁਣ ਪਰਫੈਕਸ਼ਨਿਸਟ ਬੰਦਿਆਂ ਦੇ ਕੰਮ ਕਰਨ ਦੇ ਤਰੀਕੇ ਦੀ ਅਗਲੀ ਚੀਜ਼, ਹੁਣ ਜਿਹੜੇ ਮੇਰੇ ਦੋਸਤਾਂ ਨੇ ਸ਼ੋਲੇ ਫਿਲਮ ਦੇਖੀ ਆ, ਉਹਨਾਂ ਨੂੰ ਯਾਦ ਹੋਊਗਾ ਸੀਨ ਜਦੋਂ ਠਾਕੁਰ ਹੋਣਾਂ ਦੀ ਪੂਰੀ ਦੀ ਪੂਰੀ ਫੈਮਿਲੀ ਨੂੰ ਗੱਬਰ ਤੇ ਉਹਦੇ ਬਾਕੀ ਗੁੰਡੇ ਡਾਕੂ ਸਾਰੇ ਮਾਰ ਦਿੰਦੇ ਆ, ਉਹ ਸਾਰਾ ਕਤਲੇਆਮ ਦਾ ਸੀਨ। ਉਹ ਸੀਨ ਪੂਰਾ ਦਾ ਪੂਰਾ 23 ਦਿਨ ਦੇ ਵਿੱਚ ਖਤਮ ਹੋਇਆ। ਮਤਲਬ ਉਸ ਇੱਕ ਸੀਨ ਨੂੰ ਸ਼ੂਟ ਕਰਨ ਦੇ ਲਈ 23 ਦਿਨ ਲੱਗੇ। ਹੁਣ ਉਹਦਾ ਕਾਰਨ ਸੀ, ਹੁਣ ਕਾਰਨ ਇਹ ਸੀ ਕਿ ਦਿਵੇਚਾ ਜਿਹੜੇ ਕੈਮਰਾਮੈਨ ਸੀ ਤੇ ਰਮੇਸ਼ ਸਿੱਪੀ, ਇਹ ਦੋਨੇ ਇਹ ਚਾਹੁੰਦੇ ਸੀ ਕਿ ਇਸ ਸੀਨ ਨੂੰ ਜਿਹੜੀ ਸੂਰਜ ਦੀ ਰੋਸ਼ਨੀ ਆ ਉਹਦੇ ਦੋ ਅਲੱਗ-ਅਲੱਗ ਤਰੀਕਿਆਂ ਦੇ ਵਿੱਚ ਫਿਲਮਾਇਆ ਜਾਵੇ। ਪਹਿਲਾ, ਜਦੋਂ ਕਤਲੇਆਮ ਹੁੰਦਾ, ਜਦੋਂ ਮਤਲਬ ਸਾਰੀ ਫੈਮਿਲੀ ਨੂੰ ਗੱਬਰ ਆ ਕੇ ਮਾਰਦਾ, ਤਾਂ ਉਸ ਟਾਈਮ ਪੂਰੀ ਦਿਨ ਸੂਰਜ ਦੀ ਰੋਸ਼ਨੀ ਹੋਣੀ ਚਾਹੀਦੀ ਆ। ਪਰ ਜਦੋਂ ਹੁਣ ਉਹ ਲਾਸ਼ਾਂ ਵਿਛੀਆਂ ਹੋਈਆਂ ਨੇ, ਮਤਲਬ ਉਹ ਇੱਕ ਬਹੁਤ ਉਦਾਸੀ ਵਾਲਾ ਸੀਨ ਆ, ਬਹੁਤ ਗਲੂਮੀ ਦਾ ਸੀਨ ਆ, ਤਾਂ ਉਸ ਟਾਈਮ ਦੇ ਉੱਪਰ ਕੀ ਹੋਣਾ ਚਾਹੀਦਾ? ਬੱਦਲ ਹੋਣੇ ਚਾਹੀਦੇ ਆ, ਹਵਾ ਹੋਣੀ ਚਾਹੀਦੀ ਹੈ ਤੇ ਜਿਹੜੇ ਉਹ ਪੱਤੇ ਨੇ ਆਸੇ-ਪਾਸੇ ਸੁੱਕੇ ਪੱਤੇ ਪਏ ਆ, ਉਹ ਉਹਨਾਂ ਲਾਸ਼ਾਂ ਦੇ ਉੱਪਰ ਦੀ ਉੱਡਦੇ ਦਿਖਣੇ ਚਾਹੀਦੇ ਆ। ਤਾਂ ਕਹਿੰਦੇ ਕਿ ਉਹ ਜਿਹੜਾ ਸੀਨ ਉਸ ਤਰ੍ਹਾਂ ਨਾਲ ਬਣ, ਅਸਲ ਦੇ ਵਿੱਚ ਇਹ ਦਿਵਾਚਾ ਦਾ ਆਈਡੀਆ ਸੀ। ਦਿਵਾਚਾ ਜਿਹੜੇ ਮੈਂ ਹੁਣੇ ਜਿਹਨਾਂ ਦੀ ਗੱਲ ਕੀਤੀ ਆ, ਬਹੁਤ ਫੇਮਸ ਕੈਮਰਾਮੈਨ, ਉਹਨਾਂ ਦਾ ਆਈਡੀਆ ਸੀ ਕਿ ਜੇ ਉਹ ਸੀਨ ਨੂੰ ਉਸ ਤਰ੍ਹਾਂ ਆਪਾਂ ਫਿਲਮਾਵਾਂਗੇ ਕਿ ਬਹੁਤ ਹੀ ਮਤਲਬ ਡੈਂਪ ਜਿਹਾ ਐਟਮੋਸਫੀਅਰ ਹੋ ਜਾਊਗਾ, ਸੂਰਜ ਦੀ ਲਾਈਟ ਨਹੀਂ ਰਹੂਗੀ, ਤੇ ਉਦੋਂ ਇਹ ਸੀਨ ਹੋਰ ਵੀ ਜ਼ਿਆਦਾ ਦੇਖਣ ਵਾਲੇ ਨੂੰ ਮਤਲਬ ਉਦਾਸ ਕਰੂਗਾ ਤੇ ਹੋਰ ਜ਼ਿਆਦਾ ਪ੍ਰਭਾਵਸ਼ਾਲੀ ਲੱਗੂਗਾ। ਤਾਂ ਉਸ ਚੱਕਰ ਦੇ ਵਿੱਚ, ਕਿਉਂਕਿ ਹੁਣ ਉਹ ਸਨਲਾਈਟ ਜਿਹੜੀ ਹੈਗੀ ਆ ਉਹ ਬੰਦੇ ਦੇ ਨਾਲ ਅੱਖ ਮਚੌਲੀ ਕਰਦੀ ਰਹਿੰਦੀ ਆ, ਤਾਂ ਪੂਰੇ 23 ਦਿਨ ਲੱਗੇ ਇਸ ਇੱਕ ਸੀਨ ਨੂੰ ਸ਼ੂਟ ਕਰਦੇ ਹੋਏ।
ਅਗਲਾ ਸੀਨ ਜਿਹੜਾ ਇੱਕ ਬਹੁਤ ਹੀ ਛੋਟਾ ਸੀਨ ਸੀ, 1 ਮਿੰਟ ਦਾ ਸੀਨ ਸੀਗਾ, ਪਰ ਉਹਨੂੰ ਸ਼ੂਟ ਕਰਨ ਲਈ 20 ਦਿਨ ਲੱਗੇ। ਉਹ ਸੀਨ ਉਹ ਸੀਗਾ ਜਦੋਂ ਰਾਧਾ ਬਣੇ ਹੋਏ ਜਇਆ ਬੱਚਨ ਜਾਂ ਉਸ ਟਾਈਮ ਜਇਆ ਭਾਦੁੜੀ, ਉਹ ਲੈਂਪ ਨੂੰ ਸ਼ਾਮ ਨੂੰ ਬੰਦ ਕਰਦੇ ਆ, ਅਲੱਗ-ਅਲੱਗ ਲੈਂਪਾਂ ਨੂੰ ਬੰਦ ਕਰਦੇ ਆ ਤੇ ਅਮਿਤਾਭ ਬੱਚਨ ਉਧਰ ਪਰੇ ਆਪਣੇ ਕਮਰੇ ਦੇ ਬਾਹਰ ਬੈਠ ਕੇ ਤੇ ਉਹ ਮਿਊਜ਼ਿਕ ਉਹ ਵਜਾ ਰਿਹਾ ਮੂੰਹ ਦੇ ਨਾਲ। ਰਮੇਸ਼ ਸਿੱਪੀ ਨੂੰ ਇੱਕ ਪਰਫੈਕਟ ਲਾਈਟ ਚਾਹੀਦੀ ਸੀ ਉਸ ਟਾਈਮ, ਕਿਉਂਕਿ ਜਦੋਂ ਸ਼ਾਮ ਹੁੰਦੀ ਆ ਤਾਂ ਉਹ ਲਾਈਟ ਅਜੀਬ ਹੁੰਦੀ ਆ। ਪਹਿਲਾਂ ਉਹ ਯੈਲੋ ਹੁੰਦੀ ਆ, ਯੈਲੋ ਤੋਂ ਹੌਲੀ ਹੌਲੀ ਨੀਲੀ ਜਿਹੀ ਹੁੰਦੀ ਜਾਂਦੀ ਆ, ਫਿਰ ਡਾਰਕ ਗ੍ਰੇ, ਫਿਰ ਉਸ ਤਰ੍ਹਾਂ ਹੁੰਦੀ ਆ। ਤਾਂ ਉਹਨਾਂ ਦੇ ਦਿਮਾਗ 'ਚ ਇੱਕ ਪਰਫੈਕਟ ਲਾਈਟ ਸੀ ਜਿਹੜੀ ਉਹ ਚਾਹੁੰਦੇ ਸੀ ਕਿ ਉਸ ਟਾਈਮ ਇਹ ਲਾਈਟ ਹੋਵੇ। ਤਾਂ ਇਸ ਸੀਨ ਦੀ ਜਿਹੜੀ ਸ਼ੂਟਿੰਗ ਸੀ ਉਹ ਹਮੇਸ਼ਾ ਬਾਅਦ ਦੁਪਹਿਰ ਤੋਂ ਸ਼ੁਰੂ ਕੀਤੀ ਜਾਂਦੀ ਸੀ। ਹੁਣ ਅਸੀਂ ਤਾਂ ਦਰਸ਼ਕਾਂ ਨੇ ਤਾਂ ਉਹ ਸੀਨ ਸਿਰਫ ਦੇਖ ਲਿਆ ਤੇ ਗੱਲ ਖਤਮ, ਪਰ ਉਹਨਾਂ ਨੇ ਪਹਿਲਾਂ ਆਪਣਾ ਪੂਰਾ ਸੈਟਅਪ ਕਰਨਾ, ਐਕਟਰਸ ਨੇ ਮੇਕਅਪ ਕਰਨਾ, ਉਹ ਸਭ ਕੁਛ ਆ। ਤੇ ਕਈ ਵਾਰੀ ਕੀ ਹੁੰਦਾ ਸੀ, ਕੋਈ ਨਾ ਕੋਈ ਗੜਬੜ ਹੋ ਜਾਂਦੀ ਉਸ ਪੂਰੇ ਪਰਫੈਕਟ ਟਾਈਮਿੰਗ ਦੇ ਉੱਪਰ। ਤਾਂ ਇਸ ਕਰਕੇ ਇਹ ਸੀਨ ਵੀ ਖਿੱਚਦਾ ਰਿਹਾ, ਖਿੱਚਦਾ ਰਿਹਾ, ਖਿੱਚਦਾ ਰਿਹਾ ਤੇ ਅਖੀਰ 'ਚ 20ਵੇਂ ਦਿਨ ਜਾ ਕੇ ਇਹ ਸੀਨ ਓਕੇ ਹੋਇਆ। ਹੁਣ ਮੈਂ ਤੁਹਾਨੂੰ ਦੱਸਦਾ ਇੱਕ ਬੜਾ ਹੀ ਦਿਲਚਸਪ ਕਿੱਸਾ। ਹੁਣੇ ਤੱਕ ਤਾਂ ਆਪਾਂ ਮਿਹਨਤ ਵਗੈਰਾ ਦੀ ਗੱਲ ਕਰਦੇ ਹਾਂ, ਇੱਕ ਬੜਾ ਦਿਲਚਸਪ ਕਿੱਸਾ ਵਾ ਜਿੱਥੇ ਉਸ ਲੜਕੇ ਦੀ ਡੈਥ ਹੁੰਦੀ ਆ, ਅਹਿਮਦ ਦੀ, ਜਿਹੜੇ ਉਹ ਬਜ਼ੁਰਗ ਹੁੰਦੇ ਆ ਜਿਨ੍ਹਾਂ ਨੂੰ ਅੱਖਾਂ ਤੋਂ ਦਿਖਦਾ ਨਹੀਂ ਹੈਗਾ, ਉਹਨਾਂ ਦਾ ਇੱਕ ਲੜਕਾ ਵਾ ਅਹਿਮਦ, ਜਿਹਨੂੰ ਗੱਬਰ ਮਾਰ ਦਿੰਦਾ ਵਾ। ਤੇ ਜੇ ਤੁਹਾਨੂੰ ਯਾਦ ਹੋਊਗਾ ਤਾਂ ਅਮਿਤਾਭ ਬੱਚਨ ਉਹਨੂੰ ਉਹ ਘੋੜੇ ਦੇ ਉੱਪਰ ਉਹਦੀ ਡੈੱਡ ਬੋਡੀ ਆਉਂਦੀ ਹੈ ਤੇ ਬਾਅਦ ਚੋਂ ਅਮਿਤਾਭ ਬੱਚਨ ਉਹਨੂੰ ਚੱਕ ਕੇ ਤੇ ਅੱਗੇ ਤੱਕ ਲੈ ਕੇ ਆਉਂਦੇ। ਹੁਣ ਜਦੋਂ ਸੀਨ ਨੂੰ ਸ਼ੂਟ ਕਰਨਾ ਤਾਂ ਉਹ ਕਰੈਕਟਰ ਦਾ ਰੋਲ ਮਤਲਬ ਨਿਭਾਇਆ ਸਚਿਨ ਨੇ। ਹੁਣ ਅਮਿਤਾਭ ਬੱਚਨ ਇੰਡਸਟਰੀ 'ਚ ਨਵੇਂ ਨੇ ਤੇ ਉਹਨਾਂ ਨੂੰ ਇੰਨਾ ਜ਼ਿਆਦਾ ਇੰਡਸਟਰੀ ਬਾਰੇ ਨਹੀਂ ਪਤਾ ਤੇ ਇੰਨਾ ਜ਼ਿਆਦਾ ਫਿਲਮਾਂ ਬਾਰੇ ਵੀ ਹਾਰੇ ਨਹੀਂ ਪਤਾ। ਸਚਿਨ ਉਹਨਾਂ ਨੂੰ ਲੱਗਦਾ ਕਿ ਇੱਕ ਹਾਂ ਯੰਗ ਮੁੰਡਾ ਵਾ, ਰੋਲ ਕਰ ਰਿਹਾ ਵਾ। ਤਾਂ ਹੁਣ ਜਦੋਂ ਕਿਸੇ ਨੂੰ ਤੁਸੀਂ ਬਾਡੀ ਨੂੰ ਚੱਕਣਾ ਆਪਣੀਆਂ ਬਾਹਾਂ ਦੇ ਵਿੱਚ, ਤਾਂ ਉੱਥੇ ਇੱਕ ਚੀਜ਼ ਆ ਕਿ ਜੇ ਤੁਸੀਂ ਬਾਡੀ ਨੂੰ ਇੱਕ ਪਾਰਟਿਕੂਲਰ ਲੈਵਲ ਤੱਕ ਅਕੜਾ ਲਓਗੇ ਤਾਂ ਉਹਨੂੰ ਚੱਕਣਾ ਸੌਖਾ ਰਹੂਗਾ, ਅਦਰਵਾਈਜ਼ ਉਹ ਜਿਹੜਾ ਡੈੱਡ weight ਆ ਉਹਨੂੰ ਚੱਕਣਾ ਬਹੁਤ ਜ਼ਿਆਦਾ ਔਖਾ ਹੋ ਜਾਣਾ। ਤਾਂ ਅਮਿਤਾਭ ਬੱਚਨ ਉਸ ਸੀਨ ਤੋਂ ਪਹਿਲਾਂ ਸਚਿਨ ਨੂੰ ਕਹਿੰਦੇ ਆ ਕਿ ਤੂੰ ਆਪਣੀ ਬਾਡੀ ਨੂੰ ਥੋੜ੍ਹਾ ਜਿਹਾ ਅਕੜਾ ਕੇ ਰੱਖੀਂ ਤਾਂ ਕਿ ਮੈਨੂੰ ਤੈਨੂੰ ਚੱਕਣਾ ਸੌਖਾ ਹੋ ਜਾਏ। ਤੇ ਇਹ ਜਿਹੜਾ ਸੀਨ ਆ ਇਹ ਆਪਣੇ ਪਹਿਲੇ ਸ਼ਾਟ ਦੇ ਵਿੱਚ ਹੀ ਓਕੇ ਹੋ ਗਿਆ। ਸਚਿਨ ਨੇ ਮਤਲਬ ਆਪਣੀ ਬਾਡੀ ਨੂੰ ਉਸ ਪ੍ਰੋਪਰ ਪਰਫੈਕਟ ਲੈਵਲ ਤੱਕ ਅਕੜਾਇਆ ਤੇ ਅਮਿਤਾਭ ਬੱਚਨ ਨੇ ਉਹਨਾਂ ਨੂੰ ਚੱਕਿਆ ਤੇ ਉਹ ਸੀਨ ਓਕੇ ਹੋ ਗਿਆ। ਉਸ ਤੋਂ ਬਾਅਦ ਅਮਿਤਾਭ ਬੱਚਨ ਨੇ ਸਚਿਨ ਨੂੰ ਜਾ ਕੇ ਕੰਗ੍ਰੈਚੁਲੇਟ ਕੀਤਾ ਤੇ ਉਹ ਕਹਿੰਦੇ ਕਿ ਵਾਹ ਯਾਰ, ਤੂੰ ਤਾਂ ਕਮਾਲ ਕਰਤੀ, ਤੂੰ ਤਾਂ ਐਵੇਂ ਕੀਤਾ ਕਿ ਜਿਵੇਂ ਤੂੰ ਇੱਕ ਬਹੁਤ ਸੀਨੀਅਰ ਐਕਟਰ ਹੈਗਾ। ਤੇ ਉਹਨਾਂ ਨੇ ਸਹਿਜ ਸੁਭਾਅ ਪੁੱਛਿਆ ਕਿ ਤੂੰ ਹੁਣ ਤੋਂ ਪਹਿਲਾਂ ਕਿੰਨੀਆਂ ਫਿਲਮਾਂ ਕੀਤੀਆਂ ਨੇ? ਤਾਂ ਜਿਹੜਾ ਆਨਸਰ ਅਮਿਤਾਭ ਬੱਚਨ ਨੂੰ ਮਿਲਿਆ ਤਾਂ ਅਮਿਤਾਭ ਬੱਚਨ ਨੂੰ ਉਸ ਆਨਸਰ ਨੇ ਮਤਲਬ ਸਿਰ ਚਕਰਾਤਾ ਉਹਨਾਂ ਦਾ। ਸਚਿਨ ਨੇ ਉਹਨਾਂ ਨੂੰ ਬੋਲਿਆ 60।
ਕਿ ਮੈਂ 60 ਫਿਲਮਾਂ ਕਰ ਚੁੱਕਿਆ ਇਸ ਫਿਲਮ ਤੋਂ ਪਹਿਲਾਂ, ਤੇ ਅਮਿਤਾਭ ਦੀ ਹਾਲੇ ਇਹ ਗਿਣਵੀਆਂ ਚੁਣਵੀਆਂ ਫਿਲਮਾਂ ਤੋਂ ਬਾਅਦ ਦੀ ਫਿਲਮ ਸੀ, ਕਿਉਂਕਿ ਸਚਿਨ ਉਸ ਤੋਂ ਪਹਿਲਾਂ ਬਾਲ ਕਲਾਕਾਰ ਰਹੇ, 1962 ਤੋਂ ਉਹ ਫਿਲਮਾਂ ਦੇ ਵਿੱਚ ਕੰਮ ਕਰ ਰਹੇ। ਤੇ ਜਦੋਂ ਅਮਿਤਾਭ ਨੇ ਇਹ ਸੁਣਿਆ ਤਾਂ ਇਹ ਬੜੀ ਇੱਕ ਹਾਸੇ ਵਾਲੀ ਗੱਲ ਆ ਕਿ ਉਸ ਤੋਂ ਬਾਅਦ ਅਮਿਤਾਭ ਆਪਣੀ ਇੰਟਰਵਿਊ 'ਚ ਵੀ ਕਹਿੰਦਾ ਕਿ ਮੈਂ ਹਮੇਸ਼ਾ ਸਚਿਨ ਨੂੰ ਉਸ ਤੋਂ ਬਾਅਦ ਆਪਣੇ ਸੀਨੀਅਰ ਦੀ ਤਰ੍ਹਾਂ ਹੀ ਟਰੀਟ ਕੀਤਾ, ਕਿਉਂਕਿ ਅਸਲ ਦੇ ਵਿੱਚ ਉਹ ਮੇਰਾ ਸੀਨੀਅਰ ਸੀਗਾ। ਅਗਲਾ ਦਿਲਚਸਪ ਕਿੱਸਾ ਹੈ ਗੱਬਰ ਬਣੇ ਹੋਏ ਅਮਜਦ ਖਾਨ ਹੋਣਾਂ ਦੇ ਨਾਲ ਦਾ। ਗੱਬਰ ਨੇ ਫਿਲਮ ਦੇ ਵਿੱਚ ਲੋਕਾਂ ਨੂੰ ਜਿੰਨਾ ਆਪ ਡਰਾਇਆ, ਪਰ ਸਟਾਰਟਿੰਗ ਦੇ ਵਿੱਚ ਅਮਜਦ ਓਨੇ ਕੁ ਖੁਦ ਡਰ ਗਏ ਇਸ ਫਿਲਮ ਦੇ ਟਾਈਮ। ਹੁਣ ਅਮਜਦ ਖਾਨ ਦੀ ਐਂਟਰੀ ਇਸ ਫਿਲਮ ਦੇ ਵਿੱਚ ਹੁੰਦੀ ਆ, ਉਹਨਾਂ ਨੂੰ ਰੋਲ ਮਿਲਿਆ ਇੱਕ ਇਸ ਇਮੇਜ ਦੇ ਨਾਲ ਕਿ ਇੱਕ ਅਵਾਰਡ ਵਿਨਿੰਗ ਐਕਟਰ ਆ, ਬਹੁਤ ਸਾਲਾਂ ਤੋਂ ਮਤਲਬ ਸਟੇਜ ਪਰਫਾਰਮ ਕਰ ਰਿਹਾ, ਨਾਟਕ ਕਰ ਰਿਹਾ ਵਾ, ਤੇ ਉਸ ਤੋਂ ਬਾਅਦ ਸੈਕੰਡ ਜਨਰੇਸ਼ਨ ਐਕਟਰ ਆ, ਉਹਦੇ ਫਾਦਰ ਵੀ ਪਹਿਲਾਂ ਬਹੁਤ ਮਸ਼ਹੂਰ ਐਕਟਰ ਰਹੇ ਆ, ਇਹ ਸਭ ਕੁਝ ਸੀਗਾ। ਤੇ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਨੇ, ਇੰਗਲਿਸ਼ ਫਿਲਮਾਂ ਦੇ ਵਿੱਚ ਕਰ ਰਿਹਾ ਵਾ ਤੇ ਬਹੁਤ ਨਾਮ ਹੈ ਇਸ ਬੰਦੇ ਦਾ। ਪਰ ਹੁਣ ਕਈ ਵਾਰੀ ਕੀ ਹੁੰਦਾ ਕਿ ਜਿਹੜੇ ਹਾਲਾਤ ਹੁੰਦੇ ਆ ਉਹ ਬੰਦੇ ਦੇ ਜ਼ਿਹਨ ਦੇ ਉੱਪਰ ਅਸਰ ਪਾਉਂਦੇ ਆ, ਉਹਦੀ ਮਾਨਸਿਕਤਾ ਤੇ ਅਸਰ ਪਾਉਂਦੇ ਆ। ਉਸ ਟਾਈਮ ਅਸਲ ਦੇ ਵਿੱਚ ਜਿਹੜੇ ਅਮਜਦ ਖਾਨ ਸੀਗੇ ਉਹ ਆਪਣੀ ਲਾਈਫ ਦੇ ਇੱਕ ਬਹੁਤ ਬੁਰੇ ਫੇਜ਼ ਚੋਂ ਗੁਜ਼ਰ ਰਹੇ ਸੀ। ਉਹਨਾਂ ਕੋਲੇ ਕੋਈ ਕੰਮ ਨਹੀਂ ਸੀਗਾ। ਹੁਣੇ ਮੈਂ ਜਿਵੇਂ ਤੁਹਾਨੂੰ ਪਿਛਲੇ ਐਪੀਸੋਡ 'ਚ ਦੱਸਿਆ ਕਿ ਉਹਨਾਂ ਦੇ ਇੱਕ ਬੇਟੇ ਦਾ ਜਨਮ ਹੋਇਆ ਸੀ ਹੁਣੇ, ਤੇ ਉਹਨਾਂ ਦੇ ਜਿਹੜੇ ਫਾਦਰ ਸੀ ਉਹ ਕੈਂਸਰ ਨਾਲ ਜੂਝ ਰਹੇ ਸੀ ਹਸਪੀਟਲ 'ਚ ਪਿਛਲੇ ਕਾਫੀ ਟਾਈਮ ਤੋਂ, ਤੇ ਘਰ ਦੀ ਜਿਹੜੀ ਆਰਥਿਕ ਸਥਿਤੀ ਸੀ ਉਹ ਬਿਲਕੁਲ ਚੰਗੀ ਨਹੀਂ ਸੀ, ਤੇ ਪੂਰਾ ਦਾ ਪੂਰਾ ਪ੍ਰੈਸ਼ਰ ਸੀਗਾ ਅਮਜਦ ਖਾਨ ਦੇ ਉੱਪਰ। ਤਾਂ ਕਿਉਂਕਿ ਬਹੁਤ ਹਾਈਪ ਦੇ ਨਾਲ ਆਏ ਸੀ ਅਮਜਦ ਖਾਨ ਗੱਬਰ ਦਾ ਰੋਲ ਕਰਨ। ਸੈਕੰਡਲੀ ਗੱਬਰ ਦਾ ਰੋਲ ਵੈਸੇ ਵੀ ਸ਼ੋਲੇ ਫਿਲਮ ਦੇ ਵਿੱਚ ਸਭ ਤੋਂ ਇੰਪੋਰਟੈਂਟ ਸੀਗਾ। ਤਾਂ ਜਦੋਂ ਪਹਿਲੇ ਦਿਨ ਗੱਬਰ ਦੀ ਸ਼ੂਟਿੰਗ ਹੁੰਦੀ ਹੈ, ਗੱਬਰ ਦੇ ਇੱਕ ਸੀਨ ਦੀ ਸ਼ੂਟਿੰਗ ਹੁੰਦੀ ਹੈ ਜਿੱਥੇ ਉਹਨਾਂ ਨੇ ਸਿਰਫ ਇੰਨਾ ਬੋਲਣਾ ਕਿ ਕਿਤਨੇ ਆਦਮੀ ਥੇ, ਜਿਹੜਾ ਮਤਲਬ ਬਾਅਦ ਚੋਂ ਲੈਜੈਂਡਰੀ ਡਾਇਲੌਗ ਬਣ ਗਿਆ। 40 ਟੇਕ ਹੋਣ ਤੋਂ ਬਾਅਦ ਵੀ ਅਮਜਦ ਖਾਨ ਤੋਂ ਉਹ ਸੀਨ ਪ੍ਰੋਪਰ ਤਰ੍ਹਾਂ ਨਾਲ ਨਹੀਂ ਹੋਇਆ। 40 ਟੇਕ ਹੋ ਚੁੱਕਾ, ਪੂਰੇ ਨਰਵਸ ਸੀਗੇ ਅਮਜਦ ਖਾਨ। ਤੇ ਉਸ ਤੋਂ ਬਾਅਦ ਰਮੇਸ਼ ਸਿੱਪੀ ਨੇ ਉਹਨਾਂ ਨੂੰ ਬੋਲਿਆ ਕਿ ਨਹੀਂ, ਕਿ ਯੰਗ ਲੜਕਾ ਵਾ, ਬਹੁਤ ਨਰਵਸ ਆ, ਉਹ ਸਮਝ ਗਏ ਇਸ ਗੱਲ ਨੂੰ ਕਿ ਇਹਨੂੰ ਬ੍ਰੇਕ ਚਾਹੀਦੀ ਹੈ। ਤੇ ਉਸ ਤੋਂ ਬਾਅਦ ਦਿਵਾਚਾ ਨੇ, ਮੈਂ ਹਰੇਕ ਵਾਰ ਦਿਵਾਚੀਆ ਬੋਲ ਦਿੰਦਾ, ਕੈਮਰਾਮੈਨ ਸੀ ਜਿਹੜੇ, ਕਿਉਂਕਿ ਉਹ ਵੀ ਬਹੁਤ ਪੁਰਾਣੇ ਐਕਸਪੀਰੀਅੰਸ ਬੰਦੇ ਆ, ਉਹਨਾਂ ਨੇ ਅਮਜਦ ਨੂੰ ਕਿਹਾ ਕਿ ਤੂੰ ਇਸ ਕਰੈਕਟਰ ਦੇ ਵਿੱਚ ਰਹਿ ਹਮੇਸ਼ਾ, ਤੂੰ ਇਹੀ ਕੱਪੜੇ ਪਾ ਕੇ ਰੱਖ ਹਮੇਸ਼ਾ, ਹਰ ਟਾਈਮ ਤੂੰ ਅਮਜਦ ਨੂੰ ਭੁੱਲ ਜਾ, ਤੂੰ ਗੱਬਰ ਬਣ ਕੇ ਰਹਿ। ਤੇ ਉਹ ਪੂਰਾ ਸਕੈਜੂਲ ਸੀ ਜਿਹੜਾ ਸਭ ਤੋਂ ਪਹਿਲਾ ਸਕੈਜੂਲ ਸ਼ੋਲੇ ਦੇ ਬਣਾਉਣ ਦਾ, ਪਹਿਲੇ 20 ਦਿਨ ਦਾ, ਸੰਜੀਵ ਕੁਮਾਰ ਨੇ ਕਿਹਾ ਕਿ ਪਹਿਲੇ ਪੂਰੇ ਸਕੈਜੂਲ ਦੇ ਵਿੱਚ ਮੈਂ ਤੇਰੀ ਕੋਈ ਸ਼ੂਟਿੰਗ ਹੀ ਨਹੀਂ ਕਰੂੰਗਾ, ਤੈਨੂੰ ਪੂਰਾ ਮੈਂ ਟਾਈਮ ਦਿੱਤਾ, ਤੂੰ ਬਸ ਗੱਬਰ ਬਣ ਜਾ। ਅਗਲੇ ਸਕੈਜੂਲ ਜਿਹੜਾ ਇੱਕ ਮਹੀਨੇ ਤੋਂ ਬਾਅਦ ਹੋਣਾ ਵਾ, ਤੇਰਾ ਜਿਹੜਾ ਰੋਲ ਹੈਗਾ ਤੂੰ ਉਦੋਂ ਪਲੇ ਕਰੇਂਗਾ ਗੱਬਰ ਦਾ। ਇੱਕ ਪੂਰਾ ਮਹੀਨਾ ਕੋਈ ਅਮਜਦ ਨਹੀਂ, ਸਿਰਫ ਗੱਬਰ ਆ। ਤਾਂ ਉਸ ਤੋਂ ਬਾਅਦ ਇਸ ਚੀਜ਼ ਨੇ ਬੜੀ ਹੈਲਪ ਕੀਤੀ ਅਮਜਦ ਖਾਨ ਹੋਣਾਂ ਦੀ। ਉਹ ਜਿੰਨਾ ਵੀ ਟਾਈਮ ਉਸ ਤੋਂ ਬਾਅਦ ਇੱਕ ਪੂਰਾ ਮਹੀਨਾ ਰਹੇ, ਚਾਹੇ ਸੈੱਟ ਤੇ ਰਹੇ, ਕਿਤੇ ਵੀ ਰਹੇ, ਉਹ ਉਹਨਾਂ ਹੀ ਕੱਪੜਿਆਂ ਦੇ ਵਿੱਚ ਰਹੇ, ਮੂੰਹ ਦੇ ਉਹ ਦੰਦਾਂ ਦੇ ਉੱਪਰ ਤੰਬਾਕੂ ਮਲ ਕੇ ਦੰਦ ਵੀ ਕਾਲੇ ਕੀਤੇ, ਹਰ ਚੀਜ਼, ਤੇ ਬੋਲਣਾ ਵੀ ਜਿਹਦੇ ਨਾਲ ਵੀ ਬੋਲਣਾ ਉਹ ਸਿਰਫ ਉਸੇ ਤਰ੍ਹਾਂ ਹੀ ਬੋਲਦੇ ਸੀਗੇ। ਤੇ ਫਿਰ ਉਹ ਹੌਲੀ ਹੌਲੀ ਉਸ ਰੋਲ ਦੇ ਵਿੱਚ ਆਏ।
ਪਰ ਇੱਥੇ ਇੱਕ ਹੋਰ ਚੀਜ਼ ਦਿਲਚਸਪ ਹੋਈ। ਪਿਛਲੇ ਐਪੀਸੋਡ 'ਚ ਮੈਂ ਤੁਹਾਨੂੰ ਦੱਸਿਆ ਸੀ ਸਲੀਮ ਤੇ ਜਾਵੇਦ ਸੀਗੇ, ਉਹਨਾਂ ਨੇ ਵੀ ਰਿਕਮੈਂਡ ਕੀਤਾ ਸੀ ਅਮਜਦ ਖਾਨ ਨੂੰ ਸਭ ਤੋਂ ਪਹਿਲਾਂ, ਤੇ ਸਟਾਰਟਿੰਗ ਦੇ ਵਿੱਚ ਉਹ ਬੜੇ ਸਟ੍ਰਿਕਟ, ਉਹਨਾਂ ਨੇ ਡਿਫੈਂਡ ਵੀ ਕੀਤਾ ਸੀ ਅਮਜਦ ਨੂੰ। ਪਰ ਜਦੋਂ ਉਹਨਾਂ ਨੇ ਇਹ ਦੇਖਿਆ ਕਿ ਅਮਜਦ ਨੂੰ ਰੀਅਲ 'ਚ ਸਟਰਗਲ ਹੋ ਰਹੀ ਆ ਇਹ ਰੋਲ ਕਰਨ ਨੂੰ, ਤਾਂ ਸਲੀਮ ਖਾਨ ਤੇ ਜਾਵੇਦ ਅਖਤਰ ਇਹ ਦੋਨੇ ਰਮੇਸ਼ ਸਿੱਪੀ ਨੂੰ ਕਹਿੰਦੇ ਆ ਕਿ ਜੇ ਤੁਹਾਨੂੰ ਲੱਗਦਾ ਕਿ ਇਹ ਲੜਕਾ ਨਹੀਂ ਕਰ ਪਾਊਗਾ ਰੋਲ ਤੇ ਤੁਸੀਂ ਇਹਨੂੰ ਚੇਂਜ ਕਰ ਦਿਓ, ਵੀ ਸਾਨੂੰ ਕੋਈ ਖਾਸ ਪ੍ਰੋਬਲਮ ਨਹੀਂ ਹੈਗੀ, ਬਟ ਜੇ ਹੁਣ ਰੋਲ ਹੋ ਹੀ ਨਹੀਂ ਰਿਹਾ ਤਾਂ ਤੁਹਾਨੂੰ ਚੇਂਜ ਕਰ ਦਿਓ। ਤਾਂ ਇਹ ਗੱਲ ਜਿਹੜੀ ਆ ਇਹ ਅਮਜਦ ਖਾਨ ਹੁਣਾਂ ਨੂੰ ਉਦੋਂ ਤਾਂ ਨਹੀਂ ਪਤਾ ਲੱਗੀ, ਤਾਂ ਉਹਨੇ ਪੂਰੀ ਲਾਈਫ ਇਹ ਗਰਜ ਸੀ ਜਿਹੜਾ, ਮਤਲਬ ਇੱਕ ਰੋਸਾ ਸੀਗਾ, ਆਪਣੀ ਨਾਲ ਰੱਖਿਆ, ਆਪਣੇ ਦਿਲ 'ਚ ਰੱਖਿਆ ਤੇ ਆਪਣੀ ਜ਼ਿੰਦਗੀ ਦੇ ਅਖੀਰਲੇ ਸਾਹ ਤੱਕ ਸਲੀਮ ਖਾਨ ਤੇ ਜਾਵੇਦ ਅਖਤਰ ਨੂੰ ਉਸ ਤੋਂ ਬਾਅਦ ਕਦੇ ਵੀ ਨਹੀਂ ਬੁਲਾਇਆ। ਤਾਂ ਮਤਲਬ ਇਹ ਆਪਣੇ ਆਪ ਦੇ ਵਿੱਚ ਇੱਕ ਦਿਲਚਸਪ ਚੀਜ਼ ਹੈਗੀ ਆ। ਅਗਲਾ ਕਿੱਸਾ ਹੈ ਸਾਂਬਾ ਨਾਲ ਰਿਲੇਟਡ। ਮੈਕਮੋਹਨ ਹੋਣਾ ਨੇ ਰੋਲ ਕੀਤਾ ਸਾਂਬਾ ਦਾ। ਸਭ ਤੋਂ ਛੋਟੇ ਰੋਲਸ ਦੇ ਵਿੱਚੋਂ ਇੱਕ ਰੋਲ ਸੀ ਸਾਂਬਾ ਦਾ। ਮਸ਼ਹੂਰ ਬਹੁਤ ਹੋਇਆ ਸਾਂਬਾ। ਪਿਛਲੀ ਵਾਰੀ ਵੀ ਆਪਾਂ ਗੱਲ ਕੀਤੀ ਕਿ ਸਾਂਬਾ ਹੋਣੀ ਕਿੰਨੇ ਮਸ਼ਹੂਰ ਹੋਏ, ਮੈਕਮੋਹਨ ਹੋਣੀ ਕਿੰਨੇ ਮਸ਼ਹੂਰ ਹੋਏ, ਪਰ ਅਸਲ ਦੇ ਵਿੱਚ ਜੇ ਉਹਨਾਂ ਦਾ ਰੋਲ ਦੇਖੀਏ ਤਾਂ ਰੋਲ ਬਹੁਤ ਹੀ ਛੋਟਾ ਸੀਗਾ। ਪਰ ਇਹ ਫਿਲਮ ਕਹਿੰਦੇ ਇੰਨੀ ਕੁ ਸਟ੍ਰੈਚ ਆਊਟ ਹੁੰਦੀ ਗਈ, ਇੰਨੀ ਕੁ ਲੰਬੀ ਹੁੰਦੀ ਗਈ ਕਿ ਸਿਰਫ ਆਪਣੇ ਉਹਨਾਂ ਥੋੜ੍ਹੇ ਜਿਹੇ ਰੋਲ ਪਿੱਛੇ, ਥੋੜ੍ਹੇ ਜਿਹੇ ਮਿੰਟਾਂ ਦੇ ਪਿੱਛੇ ਮੈਕਮੋਹਨ ਨੂੰ ਬੰਬੇ ਤੋਂ ਆਪਣੀ ਉਸ ਸ਼ੂਟਿੰਗ ਦੀ ਜਗ੍ਹਾ ਦੇ ਉੱਪਰ 27 ਵਾਰ ਆਉਣਾ ਪਿਆ। ਤੇ ਉਹਨਾਂ ਦਾ ਰੋਲ ਸ਼ਾਇਦ ਮਤਲਬ ਹਾਰਡਲੀ ਕੁਝ ਮਿੰਟਾਂ ਦਾ ਵੀ ਨਹੀਂ ਸੀਗਾ ਪੂਰੀ ਫਿਲਮ ਦੇ ਵਿੱਚ। ਪਰ ਇਹੀ ਚੀਜ਼ ਹੈ ਇਸ ਫਿਲਮ ਦੇ ਨਾਲ ਕਿ ਬਾਕੀ ਦੀਆਂ ਫਿਲਮਾਂ ਇਸ ਤੋਂ ਬਹੁਤ ਬਾਅਦ ਦੇ ਵਿੱਚ ਸਟਾਰਟ ਹੋਈਆਂ, ਰਿਲੀਜ਼ ਵੀ ਹੋ ਗਈਆਂ ਤੇ ਉਹਨਾਂ ਦੀ ਗੱਲ ਖਤਮ ਵੀ ਹੋ ਗਈ, ਪਰ ਸ਼ੋਲੇ ਫਿਲਮ ਬਣਦੀ ਗਈ, ਬਣਦੀ ਗਈ, ਬਣਦੀ ਗਈ। ਤੇ ਇਸੇ ਕਰਕੇ ਮੈਕਮੋਹਨ ਹੋਣਾ ਨੂੰ ਵੀ 27 ਵਾਰ ਬੰਬੇ ਤੋਂ ਸਿਰਫ ਆਪਣੇ ਉਸ ਛੋਟੇ ਰੋਲ ਲਈ ਉਸ ਜਗ੍ਹਾ ਦੇ ਉੱਪਰ ਆਉਣਾ ਪਿਆ। ਅੱਜ ਦੀ ਆਪਣੇ ਇਸ ਵੀਡੀਓ ਦਾ ਸਭ ਤੋਂ ਇੰਟਰਸਟਿੰਗ ਕਿੱਸਾ ਹੈ ਜਇਆ ਭਾਦੁੜੀ ਹੋਣਾ ਦੇ ਨਾਲ ਜੁੜਿਆ ਹੋਇਆ। ਜਇਆ ਭਾਦੁੜੀ ਹੋਣਾ ਨੂੰ ਰੋਲ ਮਿਲਿਆ ਰਾਧਾ ਦਾ, ਜਿਹੜੀ ਕਿ ਇੱਕ ਵਿਧਵਾ ਸੀ। ਉਹਦੀ ਜ਼ਿੰਦਗੀ ਬਹੁਤ ਉਦਾਸ ਜ਼ਿੰਦਗੀ ਆ, ਕਿਉਂਕਿ ਉਹਦੇ ਹਸਬੈਂਡ ਦੀ ਡੈਥ ਹੋ ਚੁੱਕੀ ਹੈ ਤੇ ਉਹਦੀ ਜ਼ਿੰਦਗੀ ਦੇ ਜਿਹੜੇ ਰੰਗ ਸੀ, ਜਿਹੜੀਆਂ ਖੁਸ਼ੀਆਂ ਸੀ, ਉਹ ਖਤਮ ਹੋ ਗਈਆਂ ਬਹੁਤ ਜਵਾਨ ਉਮਰ ਦੇ ਵਿੱਚ, ਤੇ ਉਹ ਉਦਾਸ ਰਹਿਣ ਵਾਲੀ ਇੱਕ ਲੜਕੀ ਆ। ਜਦੋਂ ਇਹ ਰੋਲ ਜਇਆ ਭਾਦੁੜੀ ਹੋਣਾ ਨੂੰ ਦਿੱਤਾ ਗਿਆ, ਉਦੋਂ ਅਮਿਤਾਭ ਬੱਚਨ ਤੇ ਜਇਆ ਭਾਦੁੜੀ ਹੋਣਾ ਦਾ ਆਪਸ 'ਚ ਅਫੇਅਰ ਚੱਲ ਰਿਹਾ ਸੀ। ਤੇ ਉਸ ਤੋਂ ਥੋੜ੍ਹੀ ਦੇਰ ਤੋਂ ਬਾਅਦ ਹੀ ਸ਼ੂਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਅਮਿਤਾਭ ਬੱਚਨ ਰਮੇਸ਼ ਸਿੱਪੀ ਹੋਣਾ ਨੂੰ ਪੁੱਛਦੇ ਆ ਕਿ ਸ਼ੂਟਿੰਗ ਸ਼ੁਰੂ ਹੋਣ ਦੇ ਵਿੱਚ ਹਾਲੇ ਥੋੜ੍ਹਾ ਟਾਈਮ ਹੈਗਾ? ਤਾਂ ਰਮੇਸ਼ ਸਿੱਪੀ ਕਹਿੰਦੇ ਕਿ ਹਾਂ, ਥੋੜ੍ਹਾ ਟਾਈਮ ਹੈਗਾ। ਤੇ ਇਹ ਦੋਨੇ ਜਾਣੇ ਰਮੇਸ਼ ਸਿੱਪੀ ਤੋਂ ਪਰਮਿਸ਼ਨ ਲੈ ਕੇ ਇੰਗਲੈਂਡ ਚਲੇ ਜਾਂਦੇ ਆ, ਲੰਡਨ, ਅਮਿਤਾਭ ਬੱਚਨ ਤੇ ਜਇਆ ਭਾਦੁੜੀ।
ਤੇ ਜਾਂਦੇ ਜਾਂਦੇ ਮਤਲਬ ਇਹਨਾਂ ਦਾ ਵਿਆਹ ਹੋ ਜਾਂਦਾ ਉਸ ਦਰਮਿਆਨ ਦੇ ਵਿੱਚ। ਤੇ ਰਮੇਸ਼ ਸਿੱਪੀ ਨੇ ਆਪਣੇ ਇੱਕ ਦੋਸਤ ਨੂੰ ਇੱਕ ਚੀਜ਼ ਕਹੀ ਕਿ ਮੈਂ ਸਿਰਫ ਇੱਕ ਚੀਜ਼ ਚਾਹੁੰਦਾ ਵਾਂ ਕਿ ਜਦੋਂ ਜਇਆ ਵਾਪਸ ਲੰਡਨ ਤੋਂ ਇੱਥੇ ਆਵੇ ਤਾਂ ਕਿਤੇ ਉਹ ਪ੍ਰੈਗਨੈਂਟ ਨਾ ਹੋਵੇ। ਕਹਿੰਦੇ ਮੈਨੂੰ ਇਸ ਚੀਜ਼ ਦਾ ਬਹੁਤ ਵੱਡਾ ਡਰ ਆ, ਕਿਉਂਕਿ ਇੱਕ ਤਾਂ ਪ੍ਰੈਗਨੈਂਸੀ ਦੇ ਨਾਲ ਥੋੜ੍ਹਾ ਜਿਹਾ ਤੁਹਾਡੇ ਮਤਲਬ ਸਰੀਰ ਦੇ ਵਿੱਚ ਤੇ ਚਿਹਰੇ ਦੇ ਉੱਪਰ ਥੋੜ੍ਹੇ ਜਿਹਾ ਡਿਫਰੈਂਟ ਚੀਜ਼ਾਂ ਆ ਜਾਂਦੀਆਂ, ਤੇ ਉਹ ਚੀਜ਼ ਉਹ ਨਹੀਂ ਚਾਹੁੰਦੇ ਸੀਗੇ ਕਿ ਹੋਣ, ਕਿਉਂਕਿ ਉਹਨਾਂ ਨੂੰ ਇੱਕ ਬਿਲਕੁਲ ਉਦਾਸ ਮੁਰਝਾਇਆ ਹੋਇਆ ਚਿਹਰਾ ਚਾਹੀਦਾ। ਬਟ ਪ੍ਰੈਗਨੈਂਸੀ ਦੇ ਟਾਈਮ ਜਿਹੜਾ ਚਿਹਰਾ ਵੀ ਹੈਗਾ ਵਾ ਉਹਦਾ ਬਹੁਤ ਫਰਕ ਪੈ ਜਾਂਦਾ, ਉਹਨਾਂ ਉਸ ਤਰ੍ਹਾਂ ਨਹੀਂ ਲੱਗਦਾ। ਹੁਣ ਹੁੰਦਾ ਕੀ ਆ, ਸ਼ੂਟਿੰਗ ਸ਼ੁਰੂ ਹੋਣ ਤੋਂ ਥੋੜ੍ਹੀ ਦੇਰ ਪਹਿਲਾਂ ਅਮਿਤਾਭ ਬੱਚਨ ਤੇ ਜਇਆ, ਹੁਣ ਬੱਚਨ, ਜਇਆ ਭਾਦੁੜੀ ਤੋਂ ਜਇਆ ਬੱਚਨ ਬਣ ਚੁੱਕੇ ਆ, ਤਾਂ ਆਪਣਾ ਹਨੀਮੂਨ ਮਨਾ ਕੇ ਤੇ ਲੰਡਨ ਤੋਂ ਵਾਪਸ ਆਉਂਦੇ ਆ। ਤੇ ਥੋੜ੍ਹੇ ਦਿਨਾਂ ਤੋਂ ਬਾਅਦ ਅਮਿਤਾਭ ਬੱਚਨ ਰਮੇਸ਼ ਸਿੱਪੀ ਨੂੰ ਇਹ ਚੀਜ਼ ਡਿਸਕਲੋਜ਼ ਕਰਦੇ ਆ ਕਿ ਜੋ ਜਇਆ ਭਾਦੁੜੀ ਨੇ, ਜਇਆ ਬੱਚਨ ਨੇ, ਉਹ ਹੁਣ ਮਤਲਬ 1 ਜਾਂ 2 ਕੁ ਮਹੀਨੇ ਦੇ ਪ੍ਰੈਗਨੈਂਟ ਨੇ, ਕਿ ਉਹਨਾਂ ਨੂੰ ਪ੍ਰੈਗਨੈਂਸੀ ਆ। ਤੇ ਇਹ ਆਪਣੇ ਆਪ 'ਚ ਇੱਕ ਬੜਾ ਦਿਲਚਸਪ ਕਿੱਸਾ ਸੀਗਾ ਇਸ ਫਿਲਮ ਦੇ ਨਾਲ ਜੁੜਿਆ ਹੋਇਆ। ਤੇ ਅੱਗੇ ਵੀ ਫਿਰ ਜਇਆ ਭਾਦੁੜੀ ਨੂੰ ਵੀ, ਰਮੇਸ਼ ਸਿੱਪੀ ਹੋਣਾਂ ਨੂੰ ਵੀ ਉਸ ਪ੍ਰੈਗਨੈਂਸੀ ਕਰਕੇ ਥੋੜ੍ਹੀਆਂ ਜਿਹੀਆਂ ਪ੍ਰੋਬਲਮਸ ਝੱਲਣੀਆਂ ਪਈਆਂ ਸ਼ੂਟਿੰਗ ਦੌਰਾਨ ਵੀ। ਤੇ ਕਈ ਇੱਕ ਵਾਰ ਤਾਂ ਐਵੇਂ ਹੋਇਆ ਕਿ ਰਮੇਸ਼ ਸਿੱਪੀ ਹੋਣਾਂ ਨੇ ਉਸ ਪ੍ਰੈਗਨੈਂਸੀ ਕਰਕੇ, ਕਿਉਂਕਿ ਜਇਆ ਭਾਦੁੜੀ ਹੋਣਾਂ ਨੂੰ ਵੀ ਪ੍ਰੋਬਲਮ ਹੋ ਰਹੀ ਸੀ, ਤੇ ਇੱਕ ਪੂਰੇ ਮਹੀਨੇ ਦੇ ਲਈ ਉਸ ਸਾਰੀ ਦੀ ਸਾਰੀ ਸ਼ੂਟਿੰਗ ਹੀ ਬੰਦ ਕਰਤੀ ਸੀ, ਪੂਰੀ ਦੀ ਪੂਰੀ ਫਿਲਮ ਦੀ ਇੱਕ ਪੂਰੇ ਮਹੀਨੇ ਦੀ। ਤਾਂ ਮੈਨੂੰ ਉਮੀਦ ਆ ਕਿ ਮੈਂ ਤੁਹਾਨੂੰ ਬੋਰ ਨਹੀਂ ਕੀਤਾ ਹੋਊਗਾ। ਤੇ ਸ਼ੋਲੇ ਨਾਲ ਰਿਲੇਟਡ ਅੱਜ ਦੇ ਇਹ ਕਿੱਸੇ ਇੱਥੇ ਆਪਾਂ ਖਤਮ ਕਰਦੇ ਹਾਂ। ਕੁਝ ਦਿਨ ਹੋਰ ਆਪਾਂ ਇਹਨਾਂ ਕਰੈਕਟਰਸ ਨਾਲ ਰਵਾਂਗੇ, ਗੱਬਰ ਨਾਲ ਰਵਾਂਗੇ, ਠਾਕੁਰ ਜੈ ਵੀਰੂ ਹੋਣਾਂ ਦੇ ਨਾਲ ਰਵਾਂਗੇ ਕੁਛ ਕੁ ਦਿਨ ਹੋਰ ਆ, ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਛੱਡ ਕੇ ਕਿਸੇ ਹੋਰ ਦੁਨੀਆ ਚਲੇ ਜਾਵਾਂਗੇ, ਕਿਸੇ ਹੋਰ ਤਰ੍ਹਾਂ ਦੇ ਕਰੈਕਟਰਸ ਨੂੰ ਮਿਲਾਂਗੇ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਨੂੰ।